ਹਾਂਜੀ, ਕਿੱਦਾਂ ਸਾਰੇ? ਹੋਪ ਸੋ ਸਾਰੇ ਵਧੀਆ ਹੋਣਗੇ। ਆਹ ਜਿਹੜੀ ਪਿੱਛੇ ਅਨਾਉਂਸਮੈਂਟ ਹੋ ਰਹੀ ਹੈ, ਉਹਦੇ ਵਿੱਚ ਫ੍ਰੈਂਚ 'ਚ ਦੱਸਿਆ ਜਾ ਰਿਹਾ ਕਿ ਜੇ ਕਿਸੇ ਕੋਲ ਓਵਰਸਾਈਜ਼ਡ ਕੈਰੀ ਔਨ ਬੈਗ ਹੈਗਾ, ਲਿਆ ਕੇ ਸਾਨੂੰ ਦਿਓ, ਅਸੀਂ ਉਹ ਚੈੱਕ ਇਨ 'ਚ ਕਨਵਰਟ ਕਰ ਦਾਂਗੇ free of cost, without any cost, ਤੇ ਉਹ ਤੁਹਾਡੇ ਡੈਸਟੀਨੇਸ਼ਨ ਤੇ ਈਜ਼ੀਲੀ ਪਹੁੰਚੇਗਾ। ਪਰ ਉਹ ਇਨਫੋਰਮੇਸ਼ਨ ਹੈਗੀ ਹੈ ਸਾਡੇ ਲਈ। ਤੁਹਾਡੇ ਲਈ ਕੀ ਇਨਫੋਰਮੇਸ਼ਨ ਹੈ ਕਿ ਆਪਾਂ ਏਅਰਪੋਰਟ ਤੇ ਕੀ ਕਰ ਰਹੇ ਹਾਂ? ਆਪਾਂ ਏਅਰਪੋਰਟ ਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਮੌਂਟਰੀਅਲ ਟੂ Calgary ਜਾਣ ਦੀ ਫਲਾਈਟ ਦਾ ਵੇਟ ਕਰ ਰਹੇ ਸੀ। ਆਪਾਂ Calgary ਜਾ ਰਹੇ ਹਾਂ for American visa appointment. So main ਗੱਲ, ਆਪਾਂ ਉਦੋਂ ਵਲੋਗ ਸ਼ੂਟ ਕੀਤਾ ਸੀ ਪਰ ਅਪਲੋਡ ਨਹੀਂ ਕੀਤਾ। ਅੱਜ ਕਰ ਰਹੇ ਹਾਂ ਕਿਉਂਕਿ ਮੈਂ ਅਮਰੀਕਾ ਕਦੋਂ ਆਇਆ ਪਹਿਲਾਂ ਜ਼ਰੂਰੀ ਹੈ, ਕਿੱਦਾਂ ਆਇਆ, ਵੀਜ਼ਾ ਲੈ ਕੇ ਆਇਆ ਤੇ ਵੀਜ਼ਾ ਕਿੱਦਾਂ ਲਿੱਤਾ। ਸੋ ਆਹ ਵਲੋਗ ਦੇ ਵਿੱਚ ਆਪਾਂ ਉਹੀ ਕਵਰ ਕੀਤਾ ਤੇ ਬਹੁਤ ਹੀ ਇੰਜੋਇੰਗ ਵਲੋਗ ਆ। So watch till end, end ਤੱਕ ਦੇਖਣਾ, ਸਟੇ ਟਿਊਨ। ਤੇ ਆ ਬ੍ਰੈਡ ਬ్రో ਇੰਨਾ ਕੁ ਸਵਾਦ ਸੀਗਾ ਨਾ, ਮੈਨੂੰ ਅੱਜ ਵੀ ਯਾਦ ਹੈ, ਮੈਂ ਦੂਜੀ ਵਾਰ ਮੰਗਾਇਆ ਸੀ ਆ ਬ੍ਰੈਡ, ਮੱਖਣ ਲਾ ਕੇ, ਓਏ ਹੋਏ ਹੋਏ, ਬਹੁਤ ਸਵਾਦ ਲੱਗਦਾ। ਧਰਮ ਨਾਲ ਉਹ ਬੈਲ ਦੱਬੀ, ਬ੍ਰੈਡ ਆ ਗਿਆ। ਕਿਆ ਬਾਤ ਹੈ, ਜੰਨਤ! ਦੂਰ ਦੂਰ ਤੱਕ ਬੱਦਲ ਛਾਏ ਪਏ ਨੇ, ਓਏ ਹੋਏ ਹੋਏ। ਮੈਂ ਕਰਦਾ ਮੂਵੀ ਇੰਜੋਏ, ਹਜੇ ਪੰਜ ਛੇ ਘੰਟਿਆਂ ਦੀ ਆਪਣੀ ਹੈਗੀ ਹੈ ਫਲਾਈਟ। ਤੁਸੀਂ ਜਿਹੜਾ ਨਾ ਟਾਈਮ ਲੈਪਸ ਐਡ ਕਰ ਰਿਹਾ ਮੈਂ ਅੱਗੇ, have fun, ਨਜ਼ਾਰੇ ਲਓ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵਲੋਗ ਵਧੀਆ ਲੱਗ ਰਿਹਾ ਹੋਊਗਾ। ਸੋ ਮੈਂ ਵੋਇਸ ਓਵਰ ਦੁਬਾਰਾ ਤਾਂ ਕਰ ਰਿਹਾ ਕਿਉਂਕਿ ਅੱਜ ਜਿਹੜੀ ਕਲਿੱਪਸ ਨੇ ਨਾ, ਇਹਨਾਂ ਦੇ ਵਿੱਚ ਪਿੱਛੇ Background ਨੋਇਸ ਬਹੁਤ ਜ਼ਿਆਦਾ ਸੀ। ਮੈਂ ਟਰਾਈ ਕੀਤਾ ਨੋਇਸ ਕੈਂਸਲੇਸ਼ਨ ਅਪਲਾਈ ਕਰਕੇ ਦੇਖਿਆ ਵਾਈਲ ਐਡੀਟਿੰਗ, ਬਟ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਉਹ ਨੋਇਸ ਇੰਨਾ ਕੁ ਜ਼ਿਆਦਾ ਹੈ ਕਿ ਉਹ ਮੇਰੀ ਆਵਾਜ਼ ਵੀ ਨਾਲ ਹੀ ਕੱਟ ਰਿਹਾ। So yeah, that's why I'm doing voice over. But main ਗੱਲ ਆ ਹੈ ਕਿ ਬਾਈ ਜਦੋਂ ਮੈਂ ਇੰਡੀਆ ਤੋਂ ਆਇਆ, ਉਦੋਂ ਆਲੇ ਦੁਆਲੇ ਜਹਾਜ਼ 'ਚ ਬੈਠਿਆ ਮੈਨੂੰ ਹਨੇਰਾ ਹੀ ਦਿਖ ਰਿਹਾ ਸੀ, ਰਾਈਟ? ਕਾਫੀ ਲੰਬੀ ਫਲਾਈਟ ਹੁੰਦੀ ਹੈ ਇੰਡੀਆ ਟੂ ਕੈਨੇਡਾ ਤੇ ਮੈਂ ਸੌਂ ਵੀ ਗਿਆ ਸੀ। ਐਂਡ ਹੁਣ ਜਦੋਂ ਮੈਂ ਦੁਬਾਰਾ ਫਲਾਈਟ ਲਿੱਤੀ ਆ ਮੌਂਟਰੀਅਲ ਟੂ Calgary, ਮੇਰੇ ਲਈ ਆਹ ਵਿਊ ਬਹੁਤ ਜ਼ਿਆਦਾ ਐਕਸਾਈਟਿੰਗ ਸੀਗਾ। ਮੈਂ ਸਾਰੀ ਫਲਾਈਟ ਦੇ ਵਿੱਚ ਆਲਮੋਸਟ ਮੈਂ ਘੰਟਾ ਕੁ ਸੁੱਤਾ। ਮੈਂ ਆਹ ਕਲਿੱਪ ਦੇ ਵਿੱਚ ਆਹੀ ਦੱਸ ਰਿਹਾ ਸੀਗਾ ਕਿ ਮੈਂ ਘੰਟਾ ਕੁ ਸੌਂ ਗਿਆ। ਐਂਡ ਉਸ ਤੋਂ ਬਾਅਦ ਮੈਂ ਬਾਹਰ ਦੇਖਿਆ, ਸਟਿਲ ਬ్రో ਇੰਨਾ ਸੋਹਣਾ ਵਿਊ, ਇੰਨਾ ਸੋਹਣਾ ਵੈਦਰ। ਐਂਡ ਆਲਸੋ ਜਿੱਥੇ ਆਪਾਂ ਜਾ ਰਹੇ ਹਾਂ, ਉੱਥੇ ਇਦੋਂ ਵੀ ਜ਼ਿਆਦਾ ਸੋਹਣਾ ਵੈਦਰ। ਬਸ ਪਹੁੰਚਣ ਵਾਲੇ ਹਾਂ, ਬਣੇ ਰਹੋ ਵਲੋਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ Calgary ਦੀ ਸੁੰਦਰਤਾ।
ਤੇ ਆ ਲੋ ਜੀ, ਆ ਗਏ ਪੰਜਾਬੀ Calgary 'ਚ। ਪਾਇਲਟ ਨੇ ਲੈਂਡਿੰਗ ਲੀਵਰ ਖਿੱਚਦਾ ਤੇ ਆ ਜਹਾਜ਼ ਲੈਂਡ ਕਰਦਾ। ਜੋ ਵੀ ਵਿਊ ਤੁਸੀਂ ਦੇਖ ਪਾ ਰਹੇ ਹੋ, ਸਿਰਫ ਤੇ ਸਿਰਫ ਦਿਖਾਣਾ ਕੁਦਰਤ ਦੇ ਹੱਥਾਂ ਸੀਗਾ ਤੇ ਮੇਰਾ ਵਲੋਗ ਬਣਾਉਣਾ ਵੀ ਕੁਦਰਤ ਦੇ ਹੱਥਾਂ ਸੀ, ਕਿਉਂਕਿ ਜੇ ਅੱਜ ਮੌਸਮ ਗੰਦਾ ਹੁੰਦਾ ਤੇ ਇੰਨਾ ਸੋਹਣਾ ਵਿਊ ਤੁਹਾਡੇ ਸਾਹਮਣੇ ਨਹੀਂ ਸੀ ਹੋਣਾ। ਤੇ ਬੱਦਲਾਂ ਨੂੰ ਚੀਰਦੇ ਹੋਏ ਯਾਰ ਹੁਣੀ ਪਹੁੰਚ ਗਏ Calgary. ਇਹ ਆ ਜੀ ਦੂਜੇ ਦਿਨ ਦਾ vlog after having our appointment done. ਉਹਨਾਂ ਨੇ ਆਪਣਾ ਪਾਸਪੋਰਟ ਰੱਖ ਲਿਆ ਸੀ, ਅਪਾਇੰਟਮੈਂਟ ਹੋ ਗਈ। ਹੁਣ ਆਪਾਂ ਵਿਹਲੇ ਸੀਗੇ ਕਿਉਂਕਿ ਆਪਣੀ ਫਲਾਈਟ ਸੀ ਕੱਲ੍ਹ ਨੂੰ, ਠੀਕ ਹੈ ਜੀ। ਆਪਾਂ ਲਿੱਤਾ ਮੈਟਰੋ ਦਾ ਪੂਰੇ ਦਿਨ ਦਾ ਪਾਸ। ਮੈਟਰੋ ਲੈ ਕੇ ਆਪਾਂ ਜਾ ਰਹੇ ਹਾਂ ਇੱਕ ਬਹੁਤ ਹੀ ਵਧੀਆ ਡੈਸਟੀਨੇਸ਼ਨ ਤੇ ਘੁੰਮਣ ਤੇ ਘੁਮਾਉਣ। ਆਜੋ ਚੱਲੀਏ। ਉਹ ਨਹੀਂ ਨਹੀਂ, ਡਰੋ ਨਾ, ਇਦੋਂ ਸੋਹਣਾ ਵਿਊ ਵੀ ਆ ਜੇ, ਆਹ ਚੈੱਕ ਕਰੋ।
ਜੰਨਤ ਆ ਬਾਬੇ, ਜੰਨਤ।
ਸੋ ਮੈਂ ਹਰ ਵਾਰੀ ਕਹਿੰਦਾ, ਅੱਖਾਂ ਜੋ ਕੈਪਚਰ ਕਰਦੀਆਂ ਨੇ ਉਹ ਇਹ ਕੈਮਰਾ ਕੈਪਚਰ ਨਹੀਂ ਕਰ ਸਕਦਾ, ਬਟ ਸਟਿਲ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਲਿਟਰਲੀ, ਠੀਕ ਹੈ ਜੀ। ਇਹ ਹੈਗਾ ਜੀ Calgary ਦੇ ਵਿੱਚੋਂ ਵਿੱਚ ਰਿਵਰ ਨਿਕਲਦੀ ਹੈ। ਇਹਦੇ ਇੱਧਰਲੀ ਰਾਈਟ ਸਾਈਡ ਵੀ ਤੇ ਲੈਫਟ ਸਾਈਡ, ਦੋਵਾਂ ਸਾਈਡਾਂ ਤੇ ਸ਼ਹਿਰ ਵਸਿਆ ਹੋਇਆ। ਬੰਦਾ ਮੁੱਕ ਜਾਏਗਾ ਪਰ ਕੰਮ ਨਹੀਂ ਮੁੱਕਦੇ, ਇਹ ਗੱਲ ਸਾਰਿਆਂ ਨੂੰ ਪਤਾ। ਸੋ ਕੰਮਾਂ ਤੋਂ ਲਓ ਛੁੱਟੀਆਂ ਤੇ ਘੁੰਮੋ ਜਿੰਨਾ ਘੁੰਮ ਸਕਦੇ ਹੋ, ਇਹ ਜ਼ਿੰਦਗੀ ਬਹੁਤ ਛੋਟੀ ਆ।
ਸੋ ਘੁੰਮੋ ਜਿੰਨਾ ਘੁੰਮ ਸਕਦੇ ਹੋ, ਬਾਕੀ ਅਸੀਂ ਤਾਂ ਹੈਗੀਆਂ, ਸਬਸਕ੍ਰਾਈਬ ਬਟਨ ਦੱਬ ਦਿਓ, ਨਜ਼ਾਰੇ ਤਾਂ ਆਉਂਦੇ ਹੀ ਰਹਿਣਗੇ। This is Canada.
ਸੋ ਆਹ ਜੋ ਤੁਸੀਂ ਦੇਖ ਰਹੇ ਹੋ, ਇਹ ਹੈਗਾ ਜੀ Calgary ਦੇ ਡਿਵੋਨੀਅਨ ਗਾਰਡਨ। ਇਹ ਗਾਰਡਨ ਕਿਤੇ ਬਾਹਰ ਨਹੀਂ, ਇਹ ਇੱਕ ਬਿਲਡਿੰਗ ਦੇ ਅੰਦਰ ਆ ਐਂਡ ਬਹੁਤ ਹੀ ਸੋਹਣਾ ਹੈ।
ਐਂਡ ਕਿੰਨਾ ਕੁ ਸੋਹਣਾ ਆ ਇਹ ਮੈਂ ਦੱਸਾਂ, ਇਸ ਤੋਂ ਵਧੀਆ ਤੁਸੀਂ ਆਪ ਦੇਖੋ। Event room, washroom, family washroom, park administration.
So vlog ਬਣਾਉਂਦੇ ਬਣਾਉਂਦੇ ਆਪਾਂ ਨੂੰ ਦੇਖੀ ਜੀ ਆਈਸਕ੍ਰੀਮ ਸ਼ੋਪ। ਓਏ ਹੋਏ ਹੋਏ ਹੋਏ, ਆਈਸਕ੍ਰੀਮ ਤੇ ਨਿੱਕੇ ਜਿਹੇ ਬੱਚੇ ਨਹੀਂ ਛੱਡਦੇ, ਆਪਾਂ ਤਾਂ ਫੇਰ ਵੱਡੇ ਆ। ਮੂੰਹ ਮਿੱਠਾ ਕਰਨਾ ਸੀਗਾ ਜੀ, ਅਮਰੀਕਾ ਦਾ ਵੀਜ਼ਾ ਮਿਲ ਗਿਆ, ਮੂੰਹ ਮਿੱਠਾ ਕਰਨਾ ਤੇ ਬਣਦਾ। ਸੋ ਆਈਸਕ੍ਰੀਮ ਖਾਣ ਲੱਗੇ ਹਾਂ, ਕਿਹੜੀ ਖਾਣ ਲੱਗੇ ਹਾਂ ਦੱਸੋ, ਗੈਸ ਕਰੋ, ਐਨੀ ਕਮੈਂਟਸ? ਆਪਸ਼ਨਸ ਬਹੁਤ ਸੀ, mint, strawberry, chocolate, vanilla, pistachio, but ਆਪਣੀ ਇੱਕ ਹੀ ਫੇਵਰੇਟ ਆ, vanilla ice cream with hot chocolate on it.
ਐਂਡ ਉੱਥੋਂ ਸਿੱਧਾ ਆਪਾਂ ਹੋਟਲ 'ਚ ਆਏ, ਹੋਟਲ ਆ ਕੇ ਆਰਾਮ ਰੂਮ ਕੀਤਾ। ਐਂਡ ਉਸ ਤੋਂ ਬਾਅਦ ਆਪਣੀ ਸਿੱਧਾ ਸਵੇਰੇ ਮਾਰਨਿੰਗ ਫਲਾਈਟ ਸੀਗੀ। ਬ੍ਰੇਕਫਾਸਟ ਕੀਤਾ। ਬ੍ਰੇਕਫਾਸਟ ਦੇ ਵਿੱਚ ਆਪਣੇ ਕੋਲ ਸੀਗੇ ਸੀਰੀਅਲ, ਬਟਰ, ਬੇਗਲ, ਬਨਾਨਾ ਦਿੱਤਾ। ਬਾਕੀ ਸਾਰਾ ਨੌਨ ਵੈਜ ਓਮਲੇਟ ਵਗੈਰਾ ਵੀ ਹੈਗਾ ਸੀ, ਆਪਾਂ ਨੌਨ ਵੈਜ ਖਾਂਦੇ ਨਹੀਂ। ਕਿਆ ਬਾਤ ਹੈ, ਪੰਜਾਬੀਆਂ ਦਾ ਸਵਾਗਤ ਪੰਜਾਬੀ 'ਚ ਹੋ ਜਾਏ ਤੇ ਹੋਰ ਕੀ ਚਾਹੀਦਾ। ਜੀ ਆਇਆਂ ਨੂੰ, thank you ਜੀ, thank you so much. Breakfast ਕੀਤਾ, ਏਅਰਪੋਰਟ ਤੇ ਆਏ, ਫਲਾਈਟ ਲਿੱਤੀ, ਹੁਣ ਸਿੱਧਾ ਰਵਾਨਾ ਹੋਵਾਂਗੇ ਮੌਂਟਰੀਅਲ ਵਾਸਤੇ। ਸੋ ਇਹ ਸੀ ਜੀ ਅੱਜ ਦਾ ਵਲੋਗ, ਜਿਹਨੂੰ ਤਿੰਨ ਸਾਲ ਹੋ ਗਏ ਮੇਰੇ ਫੋਨ 'ਚ ਪਿਆ ਨੂੰ, ਅੱਜ ਰਿਲੀਜ਼ ਹੋ ਰਿਹਾ। ਉਦੋਂ ਮੇਰੇ ਕੋਲ ਟਾਈਮ ਨਹੀਂ ਸੀ ਅਪਲੋਡ ਕਰਨ ਦਾ, ਅੱਜ ਮੇਰੇ ਕੋਲ ਟਾਈਮ ਆ, ਅੱਜ ਆਪਾਂ ਵਲੋਗ ਬਣਾ ਰਹੇ ਹਾਂ। ਇਸ ਜਰਨੀ ਦੇ ਵਿੱਚ ਤੁਹਾਡੀ ਸਾਰਿਆਂ ਦੀ ਲੋੜ ਆ। ਕੀਪ ਸਪੋਰਟਿੰਗ, ਸਬਸਕ੍ਰਾਈਬ ਕਰੋ ਜਿਹਨੇ ਨਹੀਂ ਕੀਤਾ ਹੋਇਆ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਨਵਾਂ ਵਲੋਗ ਆਵੇ ਤੁਹਾਨੂੰ ਪਤਾ ਲੱਗ ਜਾਏ, ਐਂਡ ਸ਼ੇਅਰ ਜ਼ਰੂਰ ਕਰੋ, ਲਾਈਕ ਕਮੈਂਟਸ ਵੀ ਕਰਦੇ ਜਾਇਓ। ਐਂਡ ਜਲਦੀ ਵਲੋਗ ਆ ਰਿਹਾ Montreal to America, so stay tune. ਬਹੁਤ ਜਲਦ ਮਿਲਦੇ ਹਾਂ ਇੱਕ ਹੋਰ ਨਵੇਂ ਵਲੋਗ ਦੇ ਨਾਲ, ਤਦ ਤੱਕ ਲਈ
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।